ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆਪਣੇ ਕੋਲੇ ਉਹੀ ਕੁਛ ਲੱਗੀਆਂ ਪਈਆਂ ਨੇ, ਗੋਹਾ ਕੂੜਾ ਐਨ ਕਰਤਾ ਸਫਾਈ ਇਹਨਾਂ ਥੱਲਿਓਂ। ਟਾਈਮ ਹੋਇਆ ਵਾ 4:40। ਹੋਰ ਸੁਣਾਓ, ਕਾਇਮ ਆ ਸਿਹਤਾਂ? ਉਮੀਦ ਆ ਭਰਾ ਸਾਰੇ ਠੀਕ ਠਾਕ ਹੋਵੋਗੇ, ਸਭ ਦਾ ਦਿਨ ਵਧੀਆ ਲੰਘੇ। ਤੇ ਆਪਾਂ ਚੱਕਤਾ ਕੰਮ। ਆਹ ਦੇਖ ਲਓ, ਲੱਗੀਆਂ ਪਈਆਂ ਨੇ। ਪਾਣੀ ਇਹਨਾਂ ਮੂਹਰੇ ਠਹਿਰ ਕੇ ਪਾਊਂਗਾ ਕਿਉਂਕਿ ਵਿੱਚ ਸਿੱਟਦੀਆਂ ਨੇ। ਆਹ ਦੇ ਆਏਂ ਨਾ, ਜਿਹੜਾ ਦਾਣਾ ਸੋਇਆਬੀਨ ਦਾ ਉਹ ਵਿੱਚ ਪੈ ਕੇ ਪਾਣੀ ਨੂੰ ਖਰਾਬ ਜਿਹਾ ਕਰ ਦਿੰਦਾ, ਫੁੱਲ ਜਿਹਾ ਜਾਂਦਾ ਵਿੱਚ। ਜਿਵੇਂ ਆਪਾਂ ਇਸਬਗੋਲ ਜਿਹਾ ਪਾਉਂਦੇ ਹੁੰਦੇ ਆ, ਇਹੋ ਜਿਹਾ ਫੋਮ ਜਿਹੀ 'ਚ ਉਹ, ਤਾਂ ਕਰਕੇ ਫਿਰ ਉਹਨੂੰ ਬਾਅਦ 'ਚੋਂ ਪਾਈਦਾ। ਉਹਦੇ ਕਾਲੀ ਨੇ ਵੀ ਇੱਧਰ ਖਰਾਬ ਕੀਤਾ ਪਿਆ। ਕਾਲੀ ਨੇ ਕੱਲ੍ਹ ਬਲੱਡ ਦਿੱਤਾ ਸ਼ਾਮ ਵਾਲੇ ਟਾਈਮ, ਤੇ 3.5 ਦਿਨ ਦੀ ਹੀਟ ਸੀ ਇਹਦੀ, ਪੂਰੀ ਪ੍ਰੋਪਰ ਹੀਟ ਤਾਂ ਸਹੀ ਸੀ। ਇਹਦਾ ਬਸ ਲਿਆ ਕੇ ਸਮਾਨ ਇਹਨੂੰ ਚਾਰ ਦੇਣਾ ਹੁਣ। ਤੇ ਆਹ ਹੁਣ ਮਾੜੀ ਜਿਹੀ ਤੂੜੀ ਖਾਧੀ ਇਹਨੇ ਤੇ ਬਹਿ ਗਈ। ਇਹਨੂੰ ਇਸ ਵੇਲੇ ਕੱਲੀ ਤੂੜੀ ਪਾ ਦਿੰਦਾ ਹੁੰਦਾ ਮੈਂ ਮੂਹਰੇ, ਮਾੜੀ ਜਿਹੀ ਦੋ ਕੁ ਮੁੱਠੀਆਂ ਪਾ ਕੇ। ਤੇ ਬਾਕੀ ਵਧੀਆ ਭਰਾ, ਵਧੀਆ ਚੱਲ ਰਿਹਾ। ਹੁਣ ਲੱਗਦੇ ਆ ਚੋਣ ਦਹੀਂ ਖਾ ਕੇ। ਤੇ ਆਹ ਖੜੀ ਆ, ਦੇਖ ਲਓ। ਤੇ ਬਾਕੀ ਭਰਾ ਓਕੇ ਆ ਰਿਪੋਰਟਾਂ ਜਮਾਂ, ਮੌਸਮ ਪੂਰਾ ਸਿਰਾ। ਚੰਦ ਮਾਮਾ ਦੇਖ ਲਓ ਕਿਵੇਂ ਦਿਖਦਾ ਉਹਦੇ, ਉੱਤੋਂ ਹਵਾ ਚੱਲਦੀ ਆ, ਨਾਲ ਚੰਦ ਮਾਮਾ ਹੈ। ਹਵਾ ਇੱਧਰੋਂ ਆਉਂਦੀ ਆ ਪਿੰਡ ਕੰਨੀਓਂ, ਵਧੀਆ ਚੱਲਦੀ ਆ ਹਵਾ, ਬਹੁਤ ਵਧੀਆ ਠੰਡੀ ਠੰਡੀ। ਆਹ ਵਿਊ ਯਾਰ ਵੱਖਰਾ ਹੀ ਆ, ਜਿਹੜਾ ਸਵੇਰ ਵਾਲਾ ਸਕੂਨ ਆ ਨਾ ਬਾਈ, ਇਹ ਨਹੀਂ ਮਿਲਣਾ ਕਿਤੇ। ਬਾਬਾ ਲੱਗਿਆ ਹੋਇਆ। ਤੇ ਬਾਕੀ ਹੁਣ ਕਰਦੇ ਆ ਫਿਰ ਚੋਣੇ ਇਹਨਾਂ ਨੂੰ, ਮਿਲਦੇ ਆ ਫਿਰ ਜੀ ਦਿਨੇ। ਹਾਂਜੀ ਭਰਾ, ਕੰਮ ਹੋ ਗਿਆ ਆਪਣਾ ਡਨ ਤੇ ਦੁੱਧ ਪਿਆਤਾ ਇਹਨੂੰ, ਆ ਖੜੀ ਆ। ਤੇ ਇੱਧਰ ਹੰਟਰ ਵਾਲੀ ਵੀ ਲੱਗੀ ਹੋਈ ਆ ਟੁਕਰ ਟੁਕਰ ਜਿਹੀ ਕਰਨ, ਪਾਣੀ ਪੀ ਜਾਂਦੀਆਂ ਨੇ। ਪਾਣੀ ਇਹਨਾਂ ਨੇ ਇੱਕ ਵਾਰੀ ਤਾਂ ਪੀ ਲਿਆ ਜਿਹੜਾ ਨਾਲ ਪਾਇਆ ਆ। ਦੂਜਾ ਆਪਾਂ ਤਾਂ ਬਾਈ ਟੱਬ ਧੋ ਕੇ ਪਾਉਂਦੇ ਆ, ਕਦੇ ਆਪਾਂ ਪੁਰਾਣੇ 'ਚ ਪਾਣੀ ਨਹੀਂ ਪਾਇਆ ਹੈਗਾ। ਇੰਨਾ ਕੁ ਵੀਰ ਬਣੇ ਜ਼ਰੂਰ ਦੇਖ ਲਿਆ ਕਰੋ, ਇਹ ਵੀ ਆਪਣੇ ਵਰਗੇ ਹੀ ਨੇ। ਜਿਵੇਂ ਹੁਣ ਮੰਨ ਲਓ ਵੀ ਸੰਨੀ ਦੇ ਨਾਲ ਇਹ ਪਾਣੀ ਪੀਂਦੀਆਂ ਸੀਗੀਆਂ, ਉਹ ਸੰਨੀ ਵਾਲਾ ਮੂੰਹ ਵਿੱਚ ਜਾਂਦਾ ਸੀ ਨਾ, ਪਾਣੀ ਗੰਦਾ ਹੋ ਜਾਂਦਾ ਸੀ ਵਿੱਚ ਹੀ ਤੂੜੀ ਤਾੜੀ। ਆਪਾਂ ਕਦੇ ਐਂ ਨਹੀਂ ਹੈਗਾ ਵੀ ਉਹੀ ਡਰਮ ਦੁਬਾਰੇ ਭਰਤਾ। ਆਹ ਦੇਖ ਲਓ, ਆਰ ਪਾਰ ਦੀਂਹਦਾ। ਇਹ ਇਹਨਾਂ ਨੇ ਹੁਣ ਸ਼ਾਮ ਤੱਕ ਐਨ ਖਾਲੀ ਕਰ ਦੇਣੇ ਆ ਡਰਮ।
ਕਾਲੀ ਪਾਣੀ ਪੀਣ ਨੂੰ ਬਹੁਤ ਤੇਜ਼ ਆ। ਆਹ ਦੇਖ ਲਓ, ਉਹਨਾਂ ਦੇ ਬਰੋਬਰ ਇੱਕ ਸੜੂਕਾ ਲਾ ਜਾਂਦੀ ਆ। ਆਹ ਦੇਖ ਲਓ, ਇਹਨੇ ਹੌਲੀ ਹੌਲੀ ਪੀ ਜਾਣਾ ਥੋੜ੍ਹਾ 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 ਥੋੜ੍ਹਾ। ਬਸ ਆਈਂ ਆ ਭਰਾ, ਮੇਨ ਚੀਜ਼ ਬਸ ਪਾਣੀ 'ਤੇ ਧਿਆਨ ਰੱਖਿਆ ਕਰੋ ਆਹ ਵਾਲੇ ਦਿਨਾਂ 'ਚ, ਤੇ ਬਸ ਇਹੀ ਆ ਮੇਨ, ਕਿਉਂਕਿ ਪਾਣੀ ਵਾਲੇ ਦਿਨ ਚੱਲ ਪਿਆ ਹੁਣ। ਆਹ ਦੇ ਹੁਣ ਹੌਲੀ ਹੌਲੀ ਇਹਨਾਂ ਨੇ ਆਪੇ ਖੇਡੀਆਂ ਜਿਹੀਆਂ ਕਰੀ ਜਾਣੀਆਂ, ਨਾਲੇ ਪੀ ਜਾਣਾ ਵਾ। ਓਏ ਬਾਕੀ ਕੰਮ ਓਕੇ ਆ ਜੀ, ਹੁਣ ਪੀਵਾਂਗੇ ਚਾਹ ਤੇ ਮਿਲਦੇ ਆ ਫਿਰ। ਹਾਂਜੀ ਭਰਾ, ਕੀ ਹਾਲ ਨੇ ਜੀ? ਬੈਠੀਆਂ ਨੇ ਹੁਣ ਰੈਸਟ ਟਾਈਮ, ਉਹਨੂੰ ਟੇਕ ਨਹੀਂ ਹੈਗੀ ਹੰਟਰ ਵਾਲੀ ਨੂੰ, ਕੁਛ ਨਾ ਕੁਛ ਟੁਕਰ ਟੁਕਰ ਕਰਦੀ ਰਹਿੰਦੀ ਆ। ਇਹ ਹੋ ਗਈ ਆ ਜੀ ਅੱਜ ਕਿੰਨੀ ਹੋ ਗਈ, ਚੌਥਾ ਮਹੀਨੇ ਨੂੰ ਲੱਗਿਆ ਹੋਇਆ ਵਾ। ਬਾਕੀ ਬੈਠੀਆਂ ਨੇ ਸਾਰੀਆਂ ਤੇ ਹੁਣ ਇਹਨਾਂ ਦੇ ਪੱਖੇ ਚਲਾ ਦਾਂਗੇ। ਪੱਖੇ ਹੁਣ ਟਾਈਮ ਨਾਲ ਹੀ ਚਲਾ ਦਿਆ ਕਰੋ ਭਰਾ ਬਣੇ, ਤੇ ਕਿਉਂਕਿ ਹੁਣ ਦਿਨ ਵੱਟ ਜਿਹੇ ਵਾਲੇ ਚੱਲ ਪਏ ਆ, ਤੇ ਸਵੇਰੇ ਹੀ ਜੇ ਠੰਡਾ ਰਹੇ ਤਾਂ ਬਾਹਲਾ ਵਧੀਆ ਵਾ। ਤੇ ਬਾਕੀ ਬਾਈ ਦਾ ਇੱਕ ਤਾਂ ਕੱਲ੍ਹ ਵੀਰੇ ਦਾ ਆਇਆ ਸੀ ਪ੍ਰਦੀਪ ਝੱਜ ਦਾ, ਬਈ ਫੁਹਾਰੇ ਆਪਣੇ ਕਿੱਥੋਂ ਮਿਲਦੇ ਆ। ਪ੍ਰਦੀਪ ਬਾਈ, ਫੁਹਾਰੇ ਪਤਾ ਕੀ, ਮੈਂ ਕਦੇ ਆਏ ਨਹੀਂ ਲਏ ਹੈਗੇ ਸਪੈਸ਼ਲ ਜਾ ਕੇ ਕਿਤੋਂ, ਤੇ ਵੈਸੇ ਤਾਂ ਅਹਿਮਦਗੜ੍ਹ ਮੰਡੀ ਤੋਂ ਵੀ ਮਿਲਦੇ ਆ। ਅਹਿਮਦਗੜ੍ਹ ਮੰਡੀ ਨਾ ਛਪਾਰ ਰੋਡ 'ਤੇ ਨੂੰ ਆਉਂਗੇ, ਉੱਥੇ ਆ ਕੇ ਬੈਂਕਾਂ ਨੇ ICICI bank, ਉਹਦੇ ਨਾਲ ਹੀ ਇੱਕ ਨਾ ਜਾਣੀ ਕਿ ਕਹਿ ਲਈਏ ਵੀ ਜੇ ਰਾਏਕੋਟ ਕੰਨੀ ਨੂੰ ਅਹਿਮਦਗੜ੍ਹ ਮੰਡੀ ਤੋਂ ਜਾਓਗੇ ਹੈ ਨਾ, ਤੇ ICICI bank ਆ ਗਈ ਬਾਹਰ ਬਾਹਰ ਆ ਕੇ ਸਿੰਗਲੇ ਦੇ ਪੰਪ ਕੋਲੇ ਸ਼ਾਇਦ ਮੈਨੂੰ ਲੱਗਦਾ। ਤੇ ਉੱਥੇ ਨਾ ਜਦੋਂ ਰਾਏਕੋਟ ਕੰਨੀ ਨੂੰ ਤੁਹਾਡਾ ਮੂੰਹ ਹੋਊਗਾ, ਸੱਜੇ ਪਾਸੇ ਦੁਕਾਨ ਆ, ਪੱਖੇ ਪੁੱਖੇ ਜੇ ਬਾਹਰ ਰੱਖੇ ਹੁੰਦੇ ਆ ਤੇ ਆਹ ਬਿਜਲੀ ਦਾ ਸਮਾਨ ਉਹਨਾਂ ਕੋਲੋਂ ਮਿਲ ਜਾਂਦੇ ਆ ਬਾਈ ਫੁਹਾਰੇ। ਤੇ ਨਹੀਂ ਤੁਹਾਡੇ ਪਿੰਡ ਕੋਈ ਵੀ ਫਿਲਟਰ ਦਾ ਕੰਮ ਕਰਦਾ ਮੁੰਡਾ, ਉਹਨੂੰ ਕਹਿ ਦਿਓ, ਉਹਨਾਂ ਤੋਂ ਮਿਲ ਜਾਣੇ ਆ। ਲਿਆਇਓ ਪਰ ਚਾਰ ਮੂੰਹ ਵਾਲੇ ਜਿਹੜੇ ਡੋਲੂ ਜਿਹੇ ਲਮਕਦੇ ਹੁੰਦੇ ਆ ਥੱਲੇ ਨੂੰ, ਐਂ ਲਮਕਣ ਜਿਹੇ ਵਾਲੇ, ਕਿਉਂਕਿ ਮੈਂ ਐਤਕੀ ਲਾ ਲਏ ਸੀ ਉਹ ਸਟੀਲ ਦੇ, ਉਹ ਇੰਨਾ ਯਾਰ ਉਹਨਾਂ ਨੇ ਕਰਾਮਾਤ ਜਿਹੀ ਦਿਖਾਈ ਨਹੀਂ ਹੈਗੀ, ਯਾਨੀ ਕਿ ਗਰਮੈਸ਼ ਉਵੇਂ ਹੀ ਰੱਖਦੇ ਆ, ਉਹ ਹੁੰਮਸ ਜਿਹੀ ਬਣਾ ਕੇ ਰੱਖਦੇ ਆ ਸਟੀਲ ਵਾਲੇ ਆ ਜਿਹੜੇ। ਤੇ ਜਿਹੜੇ ਦੂਜੇ ਹੁੰਦੇ ਆ ਉਹ ਇਹਨਾਂ ਨੂੰ ਭਿਉਂ ਕੇ ਰੱਖਦੇ ਆ ਪਸ਼ੂਆਂ ਨੂੰ। ਉਹ ਜਾਣੀ ਕਿ ਜਿਵੇਂ ਹੁਣ ਮੂਹਰੇ ਇੱਧਰਲੇ ਪਾਸੇ ਨੂੰ ਖੋਲ੍ਹਣੀ ਆ ਹੈ ਨਾ, ਉੱਧਰਲੇ ਪਾਸੇ ਨੂੰ, ਉੱਧਰਲੇ ਪਾਸੇ ਵਾਲਾ ਮੂੰਹ ਬੰਦ ਕਰ ਦੇਵੇ, ਉਹ ਬੰਦ ਵੀ ਹੋ ਜਾਂਦੇ ਨੇ ਵੀ ਇੱਧਰਲੀ ਸਾਈਡ ਨਹੀਂ ਆਊਗਾ, ਫਿਰ ਤਿੰਨ ਹੀ ਚੱਲਣਗੇ ਉਹਦੇ। ਉਹਦੀ ਇਹ ਵੀ ਇੱਕ ਵਧੀਆ ਚੀਜ਼ ਲੱਗੀ ਮੈਨੂੰ, ਤੇ ਕਿਉਂਕਿ ਖੋਹਣੀ 'ਚ ਨੂੰ ਫਿਰ ਫੁਹਾਰਾ ਨਹੀਂ ਪੈਂਦਾ ਹੈਗਾ, ਖੋਹਣੀ ਗਿੱਲੀ ਨਹੀਂ ਰਹਿੰਦੀ ਹੈਗੀ। ਠੀਕ ਆ ਜੀ। ਕਾਲੀ ਨੇ ਕੱਲ੍ਹ ਬਲੱਡ ਮਾਰਿਆ ਤੇ ਹੁਣ ਇਹਦਾ ਇੰਜਣ ਸਟਾਰਟ ਆ ਬਸ, ਤੇ ਹੁਣ ਆਉਂਦਾ ਬਾਈਆ ਨਹੀਂ ਮੋੜਦੇ ਇਹਦਾ। ਆਹ ਤੇ ਹੁਣ ਜਿਵੇਂ ਉੱਠੀ ਆਈਂ ਪਾਣੀ ਪੀਣ ਲੱਗ ਗਈ। ਇੱਕ ਵੀਰ ਦਾ ਕੱਲ੍ਹ ਮੈਂ ਕਮੈਂਟ ਆਇਆ ਸੀਗਾ, ਵੈਸੇ ਤਾਂ ਆਪਾਂ ਸ਼ਾਰਟ 'ਚ ਵੀ ਪਾਵਾਂਗੇ, ਤੇ ਵੀਰ ਪੁੱਛਦਾ ਸੀ ਵੀ ਬਾਈ ਆਪਣੀਆਂ ਗਾਵਾਂ ਪਾਣੀ ਬਹੁਤ ਘੱਟ ਪੀਂਦੀਆਂ ਨੇ। ਪਾਣੀ ਦਾ ਪਤਾ ਕੀ ਚੱਕਰ ਆ ਭਰਾ, ਪਾਣੀ ਦਾ ਡਿਪੈਂਡ ਆ ਵੀ ਤੁਸੀਂ ਹਰਾ ਚਾਰਾ ਕਿੰਨਾ ਪਾਉਂਦੇ ਹੋ, ਕਿਉਂਕਿ ਜਿਹੜਾ ਹਰਾ ਵਾ ਬਾਈ ਇਹ ਵੀ ਪਾਣੀ ਆ, ਡਿੱਕੀ ਲਾ ਆਉਂਦਾ ਅੰਦਰ ਪਸ਼ੂ ਦੇ। ਤੇ ਜਿਹੜੇ ਜਿਹੜੇ ਵੀ ਪਸ਼ੂ ਨੂੰ ਹਰਾ ਵੱਧ ਪਊਗਾ ਉਹ ਪਾਣੀ ਹਮੇਸ਼ਾ ਘੱਟ ਪੀਊਗਾ, ਇਹ ਤੁਸੀਂ ਪੱਕਾ ਹੀ ਦੇਖ ਲਿਓ ਭਾਵੇਂ।
ਠੀਕ ਹੈ ਜੀ। ਤੇ ਹਰਾ ਚਾਰਾ ਕਿੰਨਾ ਪਾਉਂਦੇ ਹੋ, ਉਸ ਹਿਸਾਬ ਨਾਲ ਪਾਣੀ ਪੀਣਾ ਬਾਈ ਉਹਨੇ। ਤੇ ਬਾਕੀ ਇਹ ਗੱਲ ਆ ਵੀ ਜੇ ਹਰਾ ਚਾਰਾ ਨਹੀਂ ਵੀ ਪਾਉਂਦੇ ਜਾਂ ਘੱਟ ਪਾਉਂਦੇ ਹੋ ਤਾਂ ਵੀ ਨਹੀਂ ਪਾਣੀ ਪੀਂਦਾ ਹਨਾ ਪਸ਼ੂ। ਬਾਈ ਡਲੀਆਂ ਵਾਲਾ ਨੂਣ ਲੈ ਆਇਓ, ਘੱਟੋ ਘੱਟ ਹੋਵੇ ਕਿੱਲੋ 2 ਕਿੱਲੋ। ਤੇ ਉਹ ਕੀ ਕਰਨਾ ਤੁਸੀਂ, ਜਦੋਂ ਵੀ ਉਹਨੂੰ ਪੱਠੇ ਪਾਉਣੇ ਆ ਪਸ਼ੂ ਨੂੰ, ਇੱਕ ਮੁੱਠੀ ਭਰਨੀ ਆ ਆਪਦੇ ਹੱਥ ਨਾਲ ਐ ਮੁੱਠੀ, ਤੇ ਉਹਦੇ ਵਿੱਚ ਪਾ ਕੇ ਡਲੀਆਂ ਵਾਲਾ ਨੂਣ ਪੱਠਿਆਂ ਦੇ ਰਲਾ ਦੇਣਾ। ਜਾਣੀ ਕਿ ਜਾਦੂ ਤਾਂ ਨਹੀਂ ਹੋਊਗਾ ਬਾਈ, ਐਵੇਂ ਤੁਹਾਨੂੰ ਕਹਿ ਵੀ ਅੱਜ ਪਾਤਾ ਤਾਂ ਹੁਣੀ ਲੱਗ ਜੂ ਪਾਣੀ ਪੀਣ ਸ਼ਾਮ ਨੂੰ ਹੀ, ਹਨਾ। ਤੇ ਇਹ ਹਿਸਾਬ ਲਾ ਲਿਓ ਵੀ ਜੇ ਹਫ਼ਤਾ ਕੁ ਨੂਣ ਅੰਦਰ ਚਲਿਆ ਗਿਆ ਪਸ਼ੂ ਦੇ, ਉਹ ਮੁੱਠੀ ਮੁੱਠੀ ਡੇਲੀ ਇੱਕ ਟਾਈਮ ਹੀ ਪਾਉਣਾ, ਚਾਹੇ ਸਵੇਰੇ ਪਾ ਦਿਓ ਚਾਹੇ ਸ਼ਾਮ ਨੂੰ ਪਾ ਦਿਓ, ਤੁਹਾਡੇ ਪਸ਼ੂ ਦੀ ਐਂ ਪਾਣੀ ਕੰਨੀ ਉਹਦਾ ਜਮਾਂ ਨਿਸ਼ਾ ਹੋ ਜੂਗੀ, ਪਾਣੀ ਖੁੱਲ੍ਹ ਕੇ ਪੀਣ ਲੱਗ ਜੂਗਾ ਬਾਈ, ਇਹ ਪੱਕਾ ਵਾ ਤੁਹਾਡੇ ਨਾਲ। ਠੀਕ ਹੈ ਜੀ। ਡਲੀਆਂ ਵਾਲਾ ਨੂਣ ਲੈ ਆਉਣਾ, ਕਿੱਲੋ 2 ਕਿੱਲੋ ਹੋਵੇ, ਤੇ ਬਸ ਉਹ ਇਹਦੇ ਪੱਠਿਆਂ ਦੇ ਵਿੱਚ ਮੁੱਠੀ ਇੱਕ ਰਲਾ ਦੇਣੀ ਹੈ ਜਦੋਂ ਵੀ ਯਾਨੀ ਕਿ ਪੱਠੇ ਪਾਉਣੇ ਆ, ਇੱਕ ਟਾਈਮ ਸਵੇਰੇ ਜਾਂ ਸ਼ਾਮ, ਬਸ ਐਂ ਮੁੱਠੀ ਭਰਨੀ ਆ, ਪੱਠਿਆਂ ਦੇ ਵਿੱਚ ਰਲਾ ਦੇਣਾ, ਪਸ਼ੂ ਨੇ ਨਾਲ ਹੀ ਖਾ ਜਾਇਆ ਕਰਨਾ ਉਹ। ਤੇ ਕਦੇ ਵੀ ਜਦੋਂ ਸੋਡੀਅਮ ਅੰਦਰ ਜਾਊਗਾ ਬਾਈ, ਉਹਦੇ ਨਾਲ ਤਿਆ ਲੱਗਣੀ ਲੱਗਣੀ ਆ। ਠੀਕ ਹੈ ਜੀ। ਤੇ ਫੇਰ ਪਸ਼ੂ ਖੁੱਲ੍ਹ ਕੇ ਪਾਣੀ ਪੀਂਦਾ ਵਾ। ਨਾਲੇ ਹੁਣ ਦਿਨ ਪਾਣੀ ਵਾਲੇ ਆ ਗਏ, ਇੱਦੂ ਗਾਹਾਂ ਤਾਂ ਵੈਸੇ ਖੁੱਲ੍ਹ ਕੇ ਪੀਣ ਲੱਗ ਹੀ ਜਾਣਾ। ਬਾਕੀ ਡਿਪੈਂਡ ਆ ਤੁਹਾਡੇ ਹਰੇ ਚਾਰੇ 'ਤੇ ਵੀ ਹਰਾ ਚਾਰਾ ਕਿੰਨਾ ਪਾਉਂਦੇ ਹੋ ਤੁਸੀਂ, ਇਹ ਚੱਕਰ ਆ ਭਰਾ। ਹਰੇ ਚਾਰੇ 'ਚ ਨਿਰਾ ਪਾਣੀ ਹੋਈ ਆ, ਕਿਉਂਕਿ ਆਪਾਂ ਉਹਦੇ ਕਹਿਣ ਵਾਂਗੂ ਆਪਾਂ ਕਹਿ ਨਹੀਂ ਦਿੰਦੇ ਵੀ ਬਰਸੀਮ ਹੁਣ ਵੱਢਿਆ ਮਗਰੀ ਆ ਗਿਆ, ਆਪਾਂ ਲੈਰਾ ਲੈਰਾ ਜਾਂ ਫੇਰ ਵੱਢਦੇ ਰਹਿੰਦੇ ਹਾਂ। ਉਹਦੇ 'ਚ ਬਸ ਕੁਛ ਨਹੀਂ ਹੁੰਦਾ, ਉਹ ਪਾਣੀ ਹੀ ਆ ਨਿਰਾ ਉਹ। ਵੀ ਜਿੰਨਾ ਇਹਨਾਂ ਨੇ ਬਰਸੀਮ ਖਾਣਾ ਵਾ, ਹੁਣ ਇੱਕ ਆਪਾਂ ਮਕਾਉਣ 'ਤੇ ਲੱਗੇ ਹੁੰਦੇ ਹਾਂ ਸਾਰੇ ਬਰਸੀਮ ਹੈ ਨਾ, ਨਿਰਾ ਹੀ ਚੱਲਦਾ ਹੁਣ ਸਾਰੇ ਪਾਸੇ, ਅਤੇ ਉਹਦੇ ਨਾਲ ਵੀ ਪਾਣੀ ਦਾ ਬਹੁਤ ਫਰਕ ਪੈਂਦਾ ਭਰਾ, ਘੱਟ ਪੀਣਗੀਆਂ ਪਾਣੀ। ਆਪਣੇ ਵਾਲੀਆਂ ਤੂੜੀ 'ਤੇ ਨੇ ਇਕੱਲੀਆਂ, ਤਾਂ ਕਰਕੇ ਇਹ ਵੱਧ ਪੀਂਦੀਆਂ ਨੇ ਬਈ। ਮੇਨ ਰੋਲ ਹੀ ਪਾਣੀ ਦਾ ਭਰਾ, ਜਾਣੀ ਕਿ ਦੁੱਧ 'ਚ ਤੁਸੀਂ ਇਹ ਹਿਸਾਬ ਲਾ ਲਿਓ ਵੀ 70% ਪਾਣੀ ਹੁੰਦਾ ਵਾ ਮੇਨ ਜਿਹੜੀ ਆਪਣੇ ਗਾਂ ਦੇ ਦੁੱਧ 'ਚ। ਇਹ ਹਿਸਾਬ ਲਾ ਲਓ ਵੀ ਜਿੰਨਾ ਇਹ ਪਾਣੀ ਪੀਣਗੀਆਂ ਖੁੱਲ੍ਹ ਕੇ, ਉਨਾ ਹੀ ਵਧੀਆ ਦੁੱਧ ਦੇਣਗੀਆਂ ਭਰਾ ਇਹ। ਇਹ ਚੱਕਰ ਆ ਜੀ। ਕਿਉਂਕਿ ਪਰਸੋਂ ਮੈਂ ਸਵੇਰੇ ਜਦ ਉੱਠਿਆ 4 ਵਜੇ, ਤੁਸੀਂ ਇਹ ਹਿਸਾਬ ਲਾ ਲਓ ਵੀ 4 ਵਜੇ ਕਹਾੜੇ ਵਾਲੀ ਖੜ੍ਹੀ ਤਾਂ ਪਹਿਲਾਂ ਦੀ ਹੋਊਗੀ, ਟੱਬ 'ਚੋਂ ਪਾਣੀ ਪੀਣ ਲੱਗੀ ਹੋਈ ਸੀ। ਮੈਂ ਇੱਧਰ ਨੂੰ ਤੁਰ ਕੇ ਆਇਆ, ਇਹ ਮੈਨੂੰ ਦੇਖ ਕੇ ਜਦ ਮੂੰਹ ਇੱਧਰ ਨੂੰ ਕੀਤਾ, ਐ ਨੁੱਚੜਦਾ ਸੀ ਇਹਦਾ ਮੂੰਹ। ਇਹ ਹਿਸਾਬ ਲਾ ਲਓ ਵੀ ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕਦੋਂ ਪਾਣੀ ਪੀਣਾ ਵਾ। ਸਵੇਰੇ ਵੀ ਪੀ ਲੈਣਾ, ਸ਼ਾਮ ਨੂੰ ਵੀ, ਦੁਪਹਿਰੇ ਵੀ ਪੀਣਾ, ਜਦੋਂ ਮਨ ਮਰਜ਼ੀ ਆ ਪੀ ਲੈਣਾ। ਹੁਣ ਖੁੱਲ੍ਹੀਆਂ ਤਾਂ ਆਪਦੇ ਆਪ ਪੀ ਲੈਂਦੀਆਂ ਨੇ, ਹੈ ਨਾ। ਅਤੇ ਬਾਕੀ ਹੁਣ ਮੇਨ ਗੱਲ ਰਹਿ ਗਈ, ਜਿਹੜੇ ਬੰਦੇ ਆਪਣੇ ਕਹਿੰਦੇ ਆ ਵੀ ਗਾਵਾਂ ਖੁੱਲ੍ਹੀਆਂ ਰੱਖਣੀਆਂ ਚਾਹੀਦੀਆਂ। ਬਾਈ ਖੁੱਲ੍ਹੀਆਂ ਪਹਿਲਾਂ ਆਪਾਂ ਕਿਹੜਾ ਖੁੱਲ੍ਹੀਆਂ ਰੱਖਦੇ ਸੀ, ਫਾਰਮਾਂ ਦਾ ਹੁਣ ਦੌਰ ਚੱਲਿਆ ਵਾ, ਅਤੇ ਤਾਂ ਕਰਕੇ ਆਪਾਂ ਨੂੰ ਪਤਾ ਲੱਗ ਗਿਆ ਵੀ ਐਂ ਕਰਕੇ ਟੰਬੇ ਲਾ ਦਿਓ ਅਤੇ ਵਿੱਚ ਖੁੱਲ੍ਹੇ ਡੰਗਰ ਛੱਡ ਦਿਓ। ਪਹਿਲਾਂ ਤਾਂ ਊਂ ਜੇ ਇੱਕ ਅੱਧੀ ਖੁੱਲ੍ਹ ਜਾਂਦੀ ਸੀ ਤਾਂ ਦੋ ਘਰ ਮਗਰ ਲੱਗ ਜਾਂਦੇ ਸੀ, ਭਾਈ ਗਾਂ ਖੁੱਲ੍ਹ ਗਈ ਜਾਂ ਫਿਰ ਮੱਝ ਖੁੱਲ੍ਹ ਗਈ, ਹੈ ਨਾ, ਫੜੇ ਨਹੀਂ ਸੀ ਫੜ ਹੁੰਦਾ। ਉਹ ਚੱਕਰ ਆ, ਇਹ ਬੰਨੀਆਂ ਹੋਈਆਂ ਵੀ ਉਨਾ ਹੀ ਦੁੱਧ ਦਿੰਦੀਆਂ ਨੇ ਭਰਾ, ਜੇ ਇਹਨਾਂ ਦੇ ਮੂਹਰੇ ਪਾਣੀ ਸਹੀ ਪਿਆ ਹੋਵੇ।
ਪਾਣੀ ਇਹਨਾਂ ਨੂੰ ਪ੍ਰੋਪਰ ਮਿਲੀ ਜਾਵੇ, ਕਿਉਂਕਿ ਇਹਨਾਂ ਨੇ ਆਪਦੇ ਬਾਡੀ weight ਦੇ ਹਿਸਾਬ ਨਾਲ ਸ਼ਾਮ ਤੱਕ ਬਾਈ ਪਾਣੀ ਫੁੱਲ ਪੀਣਾ ਹੁੰਦਾ ਵਾ, ਕਿਉਂਕਿ ਆਪਾਂ ਫੀਡਾਂ ਪਾਉਂਦੇ ਨੇ, ਫੀਡਾਂ ਅੰਦਰ ਗਰਮੈਸ਼ ਕਰਦੀਆਂ ਨੇ ਅਤੇ ਇਹਨਾਂ ਨੂੰ ਪਾਣੀ ਦੀ ਲੋੜ ਹੈਗੀ ਵੀ ਹੈਗੀ ਆ, ਠੀਕ ਆ ਜੀ। ਅਤੇ ਉਸ ਅਕੋਰਡਿੰਗ ਇਹਨਾਂ ਨੂੰ ਪਾਣੀ ਇੰਨਾ ਕੁ ਮੂਹਰੇ ਧਰਤਾ, ਚਾਹੇ ਬੰਨੀਆਂ ਹੋਈਆਂ ਵੀ ਨੇ। ਉਹ ਦੇਖ ਲਓ ਹੁਣ ਖੜ੍ਹੀ ਉਦੋਂ ਪੀਤਾ, 2 ਮਿੰਟ ਖੜ੍ਹ ਗਈ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਹੀ, ਉਹ ਹੁਣ ਫੇਰ ਘੁੱਟਾਂ ਭਰਨ ਲੱਗ ਗਈ, ਠੀਕ ਹੈ ਨਾ। ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕਦੋਂ ਪੀਣਾ ਵਾ। ਦੁੱਧ ਉਨਾ ਹੀ ਦਿੰਦਾ ਪਸ਼ੂ, ਇਹ ਨਹੀਂ ਹੈਗਾ ਜੇ ਆਪਣੇ ਵਿੱਚ ਬਾਈ ਕਹਿੰਦੇ ਆ ਬਾਈ ਖੁੱਲ੍ਹੀਆਂ ਛੱਡਿਆ ਕਰੋ ਫੇਰ ਇਹ ਦੁੱਧ ਵੱਧ ਦਿੰਦੀਆਂ ਨੇ। ਉਹ ਦੁੱਧ ਵੱਧ ਤਾਂ ਦਿੰਦੀਆਂ ਨੇ ਭਰਾ, ਉਹ ਮਨ ਮਰਜ਼ੀ ਦਾ ਪਾਣੀ ਪੀਂਦੀਆਂ ਨੇ, ਸਾਰਾ ਦਿਨ ਤੁਰਦੀਆਂ ਫਿਰਦੀਆਂ ਨੇ, ਪਾਣੀ ਪੀ ਲੈਂਦੀਆਂ ਨੇ, ਠੀਕ ਹੈ ਨਾ। ਬੰਨੀਆਂ ਹੋਈਆਂ ਨੂੰ ਇਹ ਆ, ਹੁਣ ਜਿਵੇਂ ਮੈਂ ਤਾਂ ਟੱਬ ਮੂਹਰੇ ਰੱਖਤੇ ਆ, ਹੈ ਨਾ, ਅਤੇ ਕਈ ਬਾਈ ਕੀ ਕਰਦੇ ਆ, ਜਿਵੇਂ ਹੁਣ ਸਵੇਰ ਵਾਲੇ ਪੱਠੇ ਪਾ ਤੇ ਪਾਣੀ ਪੱਠੇ ਵੱਢ ਕੇ ਆ ਕੇ ਪਿਆਵਾਂਗੇ, ਇਹ ਤਾਂ ਆਮ ਹੀ ਚੱਲਦਾ ਸਾਰੇ ਪਾਸੇ, ਹੈ ਨਾ। ਜਿਵੇਂ ਹੁਣ ਜੇ ਪੱਠੇ ਪਾ ਤੇ, ਕਈ ਕਈ ਲੇਟ ਚੋਂਦੇ ਆ, ਹੈ ਨਾ, ਅਤੇ 7 ਕੁ ਵਜੇ ਪੱਠੇ ਪਾ ਤੇ ਫਿਰ ਪਾਣੀ 10 ਵਜੇ ਪਿਆਵਾਂਗੇ ਆ ਕੇ, ਖੱਤੇ 'ਚੋਂ ਆ ਕੇ ਪਿਆ ਦਾਂਗੇ, ਠੀਕ ਹੈ ਜੀ। ਉਹ 10 ਵਜੇ ਪੀਤਾ ਉਹਨਾਂ ਨੇ ਵਿਚਾਰੀਆਂ ਨੇ, ਉਦੋਂ ਬਾਅਦ ਉਹ ਫੇਰ ਸਾਰਾ ਦਿਨ ਉਵੇਂ ਹੀ ਖੜ੍ਹੀਆਂ ਨੇ ਅਤੇ ਸ਼ਾਮ ਵਾਲੇ ਪਾ ਕੇ ਚੋ ਲੈਣੀਆਂ ਨੇ, ਚੱਲ ਡੈਰੀ 'ਚੋਂ ਆ ਕੇ ਪਾਣੀ ਪਿਆਵਾਂਗੇ। ਇਹ ਮੈਂ ਬਹੁਤ ਦੇਖਦਾ ਬਈ, ਇਹ ਆਪਣੇ ਜਾਣੀ ਕਿ ਹੈਗੇ ਆ ਵਿੱਚ ਆਪਣੇ ਸਰਕਲ 'ਚ ਵੀ ਬੰਦੇ ਹੈਗੇ ਆ ਜਿਹੜੇ ਇਸ ਲੈਵਲ ਪਾਣੀ ਪਿਆਉਂਦੇ ਨੇ, ਤਾਂ ਹੀ ਫਿਰ ਬੰਦਾ ਕਹਿੰਦਾ ਵੀ ਇਹ ਦੁੱਧ ਨਹੀਂ ਦਿੰਦੀਆਂ, ਘੱਟ ਦਿੰਦੀਆਂ ਨੇ, ਹੈ ਨਾ। ਚਾਹੇ ਮੱਝ ਆ ਚਾਹੇ ਗਾਂ ਆ, ਪਾਣੀ ਤਾਂ ਪ੍ਰੋਪਰ ਹੋਵੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਸਵੇਰ ਵਾਲੀ ਵੀਡੀਓ ਤੁਹਾਨੂੰ ਦਿਖਾ ਹੀ ਦਿੱਤਾ ਵੀ ਇੱਕ ਪੂਰ ਤਾਂ ਇਹਨਾਂ ਨੇ ਪੀ ਲਿਆ ਸੀ। ਇਹ ਆਪਣੇ ਵਾਂਗੂ ਇੱਕ ਤਾਂ ਇਹ ਊਂ ਸੁੱਕਾ ਖਾਂਦੀਆਂ ਨੇ, ਹੈ ਨਾ, ਇੱਕ ਇਹ ਕਰਦੀਆਂ ਜਮਾਂ ਹੀ ਆਪਣੇ ਵਾਂਗੂ ਨੇ, ਜਿਵੇਂ ਖਾ ਲੈਂਦੀਆਂ ਨੇ ਅੱਧੀ ਕੁ ਸੰਨੀ ਖਾ ਲਈ, ਫੇਰ ਪਾਣੀ ਪੀ ਲਿਆ, ਫੇਰ ਖਾ ਲਈ, ਫੇਰ ਪਾਣੀ ਪੀ ਲਿਆ, ਅਤੇ ਉਹਦੇ ਨਾਲ ਇੱਕ ਇੱਕ ਆਪਦਾ ਪੀ ਲਿਆ ਇਹਨਾਂ ਨੇ। ਬਾਅਦ 'ਚੋਂ ਮੈਂ ਸਾਫ਼ ਕਰਕੇ ਡੱਬ ਦੂਜੀ ਵਾਰ ਦਾ ਪਾਣੀ ਭਰ ਕੇ ਰੱਖਤਾ ਅਤੇ ਹੁਣ ਇਹਨਾਂ ਨੇ ਖੇਡੀਆਂ ਕਰੀ ਜਾਣੀਆਂ ਨੇ, ਸ਼ਾਮ ਤੱਕ ਪਾਣੀ ਪੀ ਜਾਣਾ। ਜੇ ਵਿੱਚ ਸੁੱਕ ਗਿਆ ਤਾਂ ਆਪਾਂ ਗੋਹਾ ਹਟਾਉਣ ਆਉਂਦੇ ਹਾਂ ਦੁਪਹਿਰੇ, ਅਤੇ ਮੈਂ ਤਾਂ ਗੋਹਾ ਇਹਨਾਂ ਦੇ ਬਹੁਤ ਘੱਟ ਰਹਿਣ ਦਿੰਦਾ ਪਿੱਛੇ, ਕੀ ਕਹਿਣੇ ਜੇ ਨੀਂਦ ਆ ਜੇ ਦੁਪਹਿਰੇ ਸੌਂ ਗਿਆ ਤਾਂ ਵੱਖਰੀ ਗੱਲ ਆ। ਅਤੇ ਮੈਂ ਉਦੋਂ ਆਉਂਦੇ ਨੇ ਦੇਖ ਲੈਣਾ ਵੀ ਕਿਹੜੀ ਮੂਹਰੇ ਪਾਣੀ ਘੱਟ ਆ, ਉਹ ਆਪਣੀ ਮੋਟਰ ਲੱਗੀ ਆ, ਜਦੀ ਚੱਕਣਾ, ਚੱਕ ਕੇ ਇਹਨਾਂ ਨੂੰ ਪਾ ਦੇਣਾ। ਪਾਣੀ ਦਾ ਖਾਸ ਧਿਆਨ ਰੱਖਿਆ ਕਰੋ, ਇਹੋ ਜਿਹੇ ਡਰੰਮ ਲੈ ਲਿਆ ਕਰੋ ਭਰਾ, ਕੁਛ ਨਹੀਂ ਜਾਂਦਾ ਹੈਗਾ, ਠੀਕ ਆ ਨਾ। ਚਾਹੇ ਕਬਾੜ 'ਚੋਂ ਲੈ ਲਓ, ਜਿਹੜਾ ਉੱਤੋਂ ਟੁੱਟਿਆ ਹੋਵੇ, ਬਸ ਅੱਧ 'ਚੋਂ ਵੱਢ ਲਓ ਗ੍ਰਾਈਂਡਰ ਨਾਲ, ਚਾਹੇ ਯਾਰ ਕੋਈ ਚੀਜ਼ ਗਰਮ ਕਰਕੇ ਵੱਢ ਦਿਓ, ਤਾਂ ਵੀ ਇਹਨਾਂ ਦੇ ਦੋਹਾਂ ਦੇ ਵਿਚਾਲੇ ਇੱਕ ਰੱਖਿਆ ਵਾਧੂ ਆ। ਇਹਦੇ 'ਚ ਘੱਟੋ ਘੱਟ ਨਹੀਂ ਤਾਂ ਯਾਰ 20 ਲੀਟਰ ਵਾਲੀਆਂ ਤਿੰਨ, ਅਤੇ ਤੁਸੀਂ ਹਿਸਾਬ ਲਾ ਲਓ ਵੀ 70-80 ਲੀਟਰ ਪਾਣੀ ਪੈ ਜਾਂਦਾ ਇਹਦੇ 'ਚ। 20 ਲੀਟਰ ਵਾਲੀਆਂ ਤਿੰਨ ਤਾਂ ਖੱਪ ਜਾਂਦੀਆਂ ਨੇ ਬਾਲਟੀਆਂ, ਅਤੇ ਇੱਕ ਅੱਧੀ ਪੈਂਦੀ ਆ ਉੱਪਰੋਂ, ਅਤੇ ਕੀ ਮਾੜਾ ਵਾ, ਠੀਕ ਹੈ ਨਾ। ਅਤੇ ਬਾਕੀ ਵਧੀਆ ਵਾ। ਅਤੇ ਫੁਹਾਰਿਆਂ ਦਾ ਤੁਹਾਨੂੰ ਦੱਸਤਾ ਬਾਈ ਪ੍ਰਦੀਪ, ਅਤੇ ਜਿੱਦੇ ਟੰਗੇ ਆਪਾਂ ਉੱਦੇ ਵੀ ਦੱਸ ਦਾਂਗੇ, ਕਿਉਂਕਿ ਅੱਜ ਤਾਈਂ ਬਾਈ ਆਪਾਂ ਉਹ ਸਾਰਾ ਖਰਚਾ ਬਚਾਇਆ ਵਾ ਜਿੰਨਾ ਬੇਫਾਲਤੂ ਹੁੰਦਾ ਵਾ।
ਚੱਲ ਹਰੇਕ ਦਾ ਧੰਦਾ ਹੁੰਦਾ ਵਾ ਤੇ ਉਹਨੇ ਆਪਦੇ ਪੈਸੇ ਕਮਾਉਣੇ ਆ, ਆਪਾਂ ਐ ਨਹੀਂ ਮਾੜਾ ਕਹਿੰਦੇ ਹੈਗੇ, ਪਰ ਰੇਟ ਥੋੜ੍ਹੇ ਜਿਹੇ ਜ਼ਿਆਦਾ ਸੀ ਜਦ ਮੈਂ ਫੁਹਾਰੇ ਲਾਉਣ ਬਾਰੇ ਸੋਚਿਆ ਸੀਗਾ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ। ਤੇ ਮੈਂ ਜਦ ਪਤਾ ਕੀਤਾ ਤਾਂ 10,000 ਰੁਪਈਏ 'ਚ ਫੁਹਾਰੇ ਟੰਗ ਕੇ ਜਾਂਦੇ ਸੀ ਭਰਾਵਾ। ਕੋਈ 8000 ਮੰਗਦਾ ਸੀ, ਕੋਈ 9000 ਮੰਗਦਾ ਸੀ, 8 ਤੋਂ ਥੱਲੇ ਕੋਈ ਨਹੀਂ ਸੀਗਾ। ਉਹਦੇ ਵਿੱਚ ਹੀ ਕਹਿੰਦੇ ਕਿੱਟ ਆ ਜੀ, ਟਾਈਮਰ ਆ ਜੀ, ਆਏਂ ਆ ਫਲਾਨਾ ਧਮਕਾ, ਹੈ ਨਾ। ਆਪਾਂ ਕੁਛ ਨਹੀਂ ਕੀਤਾ ਭਰਾ, ਆਪਾਂ ਤਾਂ ਮੋਟਰ ਲਿਆਂਦੀ ਫਿਲਟਰ ਵਾਲੀ, ਆਹ ਟੰਗਤੀ। ਆਪਣੇ ਕੋਲੇ ਸਾਰਾ ਦੇਸੀ ਕੰਮ ਹੀ ਆ ਭਰਾਵਾ, ਲੱਲਾ ਭੱਬਾ ਜਿਹਾ ਹੈ ਹੀ ਨਹੀਂ ਆਪਣੇ ਕੋਲੇ। ਲਿਆ ਕੇ ਟੰਗਤੀ, ਇੱਥੋਂ ਕਨੈਕਸ਼ਨ ਆਉਂਦਾ ਇਹਦਾ, ਇਹਦੇ ਵਿੱਚ ਦੀ ਕਰਕੇ ਇਹਨੂੰ ਕਨੈਕਸ਼ਨ ਪਾ ਦੇਣਾ ਬਸ। ਆਹ ਜਿਹੜੀ ਚਿੱਟੀ ਪਾਈਪ ਤੁਹਾਨੂੰ ਦਿਖਦੀ ਆ, ਨੀਲੀ ਵਾਲੀ ਕਨੈਕਸ਼ਨ ਵਾਲੀ ਆ, ਟੈਂਕੀ ਵਾਲੀ ਆ ਜਿਹੜੀ ਚਿੱਟੀ ਆ, ਇਹ ਬਸ ਉਹ ਨੂੰ ਚਲਾ ਦੇਣੀ ਆ। ਤਾਰ ਇਹਦੀ ਇੱਥੇ ਕੁ ਦੱਬੀ ਹੋਈ ਆ ਇਹਦੇ 'ਚ, ਇਹਦੇ ਵਿੱਚ ਪਾਈ ਹੋਈ ਆ ਕੰਧ ਜਿਹੀ ਦੇ ਟੇਪ ਕਰਕੇ। ਤੇ ਉਦੋਂ ਬਾਅਦ ਬਸ ਇੱਧਰ ਨੂੰ ਜਿੱਧਰ ਨੂੰ ਜੀ ਕਰਦਾ ਤੁਹਾਡਾ, ਆਪਦੇ ਹਿਸਾਬ ਨਾਲ ਘਾਟੇ ਮੂਟੇ ਵਾਹ ਲਓ ਤੇ ਸਿੱਧਾ ਚਲਾ ਦਿਓ ਫੁਹਾਰੇ ਭਰਾਵਾ। ਹਾਂ, ਇੰਨਾ ਜ਼ਰੂਰ ਆ, ਇਹਦੇ ਮੂਹਰੇ ਫਿਲਟਰ ਲਾਉਣਾ ਤਾਂ ਉਹ ਵੱਖਰੀ ਗੱਲ ਆ। ਟਾਈਮਰ ਟੂਮਰ ਨਾਲ ਕੁਛ ਨਹੀਂ ਹੁੰਦਾ ਯਾਰ, ਇਹ ਤਾਂ ਜਿੰਨੀਆਂ ਭਿੱਜੀਆਂ ਰਹਿਣ। ਟਾਈਮਰ ਕੀ ਕਰਦਾ, ਜਿਵੇਂ 5 ਮਿੰਟ ਚੱਲ ਗਿਆ, 2 ਮਿੰਟ ਬੰਦ, ਉਹ ਉਨੇ ਨਾਲ ਹੀ ਫੇਰ ਦੁਬਾਰੇ ਇਹਨਾਂ ਨੂੰ ਗਰਮੈਸ਼ ਹੋਣ ਲੱਗ ਜਾਂਦੀ ਆ। 2 ਮਿੰਟ ਦੇ ਟਾਈਮ ਮੰਨ ਲਓ ਹੁਣ ਆਪਾਂ ਨਹਾਉਂਦੇ ਆ, ਇੱਕ ਵਾਰੀ ਨਹਾ ਲਓ, ਪੰਜ ਸੱਤ ਡੱਬੇ ਪਾ ਲਓ, ਫਿਰ ਉੱਠ ਕੇ ਆਪਾਂ ਬਾਹਰ ਨੂੰ ਚਲੇ ਜਾਈਏ ਬਾਥਰੂਮ ਚੋਂ, ਫੇਰ ਆ ਕੇ ਦੋ ਡੱਬੇ ਪਾ ਲਈਏ, ਕਿਹੋ ਜਿਹਾ ਲੱਗੂ ਪਿੰਡੇ ਨੂੰ? ਲੱਗੂਗਾ ਸਟਰੈਸ ਜਿਹਾ, ਇੱਕ ਵਾਰੀ ਤਾਂ ਆਊਗਾ ਪਿੰਡੇ ਨੂੰ, ਹੈ ਨਾ। ਤੇ ਉਹੋ ਜਿਹਾ ਹੀ ਇਹਨਾਂ ਦਾ ਹਾਲ ਆ, ਇਹ ਉਨੀਆਂ ਹੀ ਬਿਮਾਰ ਹੁੰਦੀਆਂ ਨੇ। ਜਿੰਨਾ ਮੈਂ ਤਾਂ ਦੇਖਿਆ ਵੀ ਟਾਈਮਰ ਵਾਲੇ ਜਿੰਨੇ ਜਗ੍ਹਾ ਟਾਈਮਰ ਲੱਗਿਆ ਹੋਇਆ, ਉਹ ਹਰੇਕ ਨੇ ਯਾਨੀ ਕਿ ਇਹੀ ਕਿਹਾ ਆਪਣੇ ਸਰਕਲ 'ਚ ਯਾਰ ਵੀ ਫੁਹਾਰਿਆਂ ਨਾਲ ਗਰਮ ਸਰਦ ਹੋ ਜਾਂਦੀਆਂ ਨੇ ਜਾਂ ਐਂ ਹੋ ਜਾਂਦੀਆਂ ਨੇ। ਉਹ ਤਾਂ ਹੁੰਦੀਆਂ ਨੇ ਜਦੋਂ ਟਾਈਮਰ ਬੰਦ ਹੁੰਦਾ ਬਈ। ਆਪਾਂ ਤਾਂ ਸਿੱਧਾ ਸਿੱਧਾ ਹਿਸਾਬ ਆਪ ਹੀ ਠੋਕ ਦਈਦੇ ਆ। ਤੁਹਾਨੂੰ ਲਾਉਂਦੇ ਵੀ ਦਿਖਾਵਾਂਗੇ ਆਪਾਂ, ਜਿੱਦੇ ਲਾਏ ਉੱਦੇ ਦਿਖਾ ਦਾਂਗੇ ਤੁਹਾਨੂੰ, ਵੀਡੀਓ ਬਣਾ ਕੇ ਲਾਵਾਂਗੇ, ਠੀਕ ਆ ਜੀ। ਤੇ ਬਾਕੀ ਪਾਣੀ ਦਾ ਜ਼ਰੂਰ ਖਾਸ ਧਿਆਨ ਭਰਾ ਆਪਣੇ, ਆਹ ਦਿਨ ਇਹੋ ਜਿਹੇ ਚੱਲ ਪਿਆ ਹੁਣ, ਪਾਣੀ ਵਾਲਾ ਤਾਂ ਨਸ਼ਾ ਕਰਾ ਦਿਆ ਕਰੋ ਇਹਨਾਂ ਦੀ, ਮੂਹਰੇ ਰੱਖ ਦਿਆ ਕਰੋ ਦੋ ਜਾਣੀਆਂ ਦੇ ਇੱਕ ਟੱਬ, ਤੇ ਓਨੇ ਨਾਲ ਇਹਨਾਂ ਦਾ ਸਾਰਾ ਦਿਨ ਪਿਆਸ ਬੁਝੀ ਰਹਿੰਦੀ ਆ ਭਰਾ। ਠੀਕ ਆ ਜੀ, ਬਾਕੀ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।